ਹੈਲੋ YouTube family, ਹਾਂਜੀ, ਸਵਾਗਤ ਹੈ ਜੀ ਮੇਰੇ ਚੈਨਲ ਵਿੱਚ। ਸੋ ਹਾਂਜੀ, ਅੱਜ ਆਪਾਂ ਚੱਲੇ ਸੀ ਗੁਰਦੁਆਰਾ ਸਾਹਿਬ। ਸੋ ਮੱਥਾ ਟੇਕਣ ਲਈ ਜਾਣਾ ਸੀ। ਸੋ ਗੱਡੀ ਲਈ ਸੀ ਨਾ, ਉਸ ਟਾਈਮ ਦਾ ਮਤਲਬ ਮੱਥਾ ਟਿਕਵਾਉਣਾ ਸੀਗਾ ਤੇ 2 ਦਿਨਾਂ ਤੋਂ ਪਲੈਨਿੰਗ ਕਰ ਰਹੇ ਸੀ, ਪਰ ਫਾਈਨਲੀ ਮੈਂ ਸੋਚਿਆ ਕਿ ਅੱਜ ਚਲੇ ਹੀ ਜਾਂਦੇ ਹਾਂ। ਸੋ ਦੁਪਹਿਰ ਦਾ ਟਾਈਮ ਸੀ, ਤਕਰੀਬਨ 2 ਦਾ ਟਾਈਮ ਸੀਗਾ, ਮਤਲਬ 1:30 ਕੁ ਦਾ ਟਾਈਮ ਸੀਗਾ। ਸੋ ਉਸ ਤੋਂ ਬਾਅਦ ਅਸੀਂ, ਹਾਂਜੀ, ਬੋਬੀ ਸੀਗਾ ਸਕੂਲ ਅਤੇ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਬੋਬੀ ਦੇ ਸਕੂਲ ਗਏ ਸੀ, ਪਰ ਉੱਥੇ ਹੋ ਚੁੱਕੀ ਸੀ ਛੁੱਟੀ ਯਾਰ। ਮੈਂ ਕਹਿ ਵੀ ਰਹੀ ਸੀ ਕਿ ਛੁੱਟੀ ਹੋ ਗਈ ਹੋਣੀ ਆ ਉਹਨੂੰ। ਉਹ ਬੋਲ ਰਿਹਾ ਸੀ ਕਿ ਮੈਂ ਆਪਣੇ ਫਰੈਂਡਾਂ ਨਾਲ ਆ ਜਾਊਂਗਾ, ਕਿਉਂਕਿ ਛੱਡ ਕੇ ਆਏ ਸੀਗੇ ਸੁਬਾਹ, ਹੈ ਨਾ। ਤਾਂ ਫਿਰ ਉੱਥੇ ਜਦੋਂ ਅਸੀਂ ਗਏ, ਬੋਬੀ ਹੈ ਨਹੀਂ ਸੀ, ਛੁੱਟੀ ਹੋ ਚੁੱਕੀ ਸੀ। ਅਤੇ ਜਦੋਂ ਬੋਬੀ, ਮਤਲਬ ਬੋਬੀ ਨੂੰ ਅਸੀਂ ਫੋਨ ਲਾਇਆ, ਪੁੱਛਿਆ ਵੀ ਤੂੰ ਕਿੱਥੇ ਆ, ਬੋਲ ਰਿਹਾ ਸੀ ਮੈਂ ਆਪਣੇ ਫਰੈਂਡਾਂ ਨਾਲ ਆ। ਅਤੇ ਯਾਨੀ ਕਿ ਉਹਦੇ ਫਰੈਂਡਾਂ ਨੇ ਕੱਪੜੇ ਲੈਣੇ ਸੀ, ਉਹ ਸ਼ਹਿਰ ਗਏ ਚਲੇ ਸੀਗੇ। ਅਤੇ ਉਸ ਤੋਂ ਬਾਅਦ ਫਿਰ ਕੈਂਸਲ ਹੋ ਗਿਆ, ਬੋਬੀ ਤਾਂ ਨਹੀਂ ਗਿਆ, ਅਸੀਂ ਤਿੰਨੇ ਗਏ ਸੀਗੇ, ਕਿਉਂਕਿ ਸਾਰੀ ਫੈਮਿਲੀ ਨੇ ਜਾਣਾ ਸੀ, ਸੁੱਖ ਸੁੱਖ ਪੂਰੀ ਕਰਨ ਜਾਣਾ ਸੀਗਾ। ਅਤੇ ਉਸ ਤੋਂ ਬਾਅਦ ਅਸੀਂ, ਤੁਸੀਂ ਦੇਖ ਸਕਦੇ ਹੋ ਵੀਡੀਓ ਨੂੰ ਮੈਂ ਕਾਫੀ ਫਾਸਟ ਕੀਤਾ ਹੋਇਆ ਆ, ਤਾਂ ਮੈਂ ਫਰੰਟ 'ਤੇ ਬੈਠੀ ਹੋਈ ਸੀਗੀ ਅਤੇ ਬਾਕੀ ਅਸੀਂ ਗੱਲਾਂ ਕਰ ਰਹੇ ਸੀਗੇ। ਸੋ ਐਵਰੀਵਨ, ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਆਪਣਾ ਰੈਗੂਲਰਲੀ ਲਾਈਵ ਵਿੱਚ ਜੋ ਵੀ ਆਡੀਅੰਸ ਆਉਂਦੀ ਹੈ, ਪਲੀਜ਼ ਲਾਈਕ ਕਰ ਦਿਆ ਕਰੋ ਅਤੇ ਜਿਹੜੀ ਆਡੀਅੰਸ ਲਾਈਵ 'ਚ ਨਿਊ ਆਉਂਦੀ ਹੈ ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਹਰ ਮੇਰੀ ਵੀਡੀਓ ਵਲੋਗ ਦੇਖ ਸਕੋ। ਤਾਂ ਸੈਲਫੀ ਸਟਿੱਕ ਨਾ ਮੇਰੀ ਹਿੱਲ ਰਹੀ ਸੀਗੀ, ਤਾਂ ਕਿੰਨਾ ਇੱਧਰ ਉੱਧਰ ਹੋ ਰਹੀ ਹੈ ਗੱਡੀ, ਹੈ ਨਾ। ਗੱਡੀ ਨਹੀਂ ਹੋ ਰਹੀ, ਬਸ ਸੈਲਫੀ ਸਟਿੱਕ ਹੋ ਰਹੀ ਹੈ, ਫੋਨ ਹੋ ਰਿਹਾ। ਅਤੇ ਇੱਕ ਵੀਡੀਓ ਨੂੰ ਮੈਂ ਕਾਫੀ ਫਾਸਟ ਕੀਤਾ ਹੋਇਆ ਨਾ, ਤਾਂ ਕਰਕੇ ਇੱਦਾਂ ਹੋ ਰਿਹਾ ਹੈ। ਅਤੇ ਇੱਧਰ ਇੱਕ ਸੜਕ ਬਹੁਤ ਜ਼ਿਆਦਾ ਗੰਦੀ ਸੀ, ਰੋੜਿਆਂ ਵਾਲੀ ਸੀ, ਮਤਲਬ ਕਿ ਟੁੱਟੀ ਜਿਹੀ ਸੀ ਸੜਕ, ਹੈ ਨਾ। ਤਾਂ ਫਿਰ ਵੀ ਅਸੀਂ ਇੱਧਰਲੀ ਸਾਈਡ ਜਾ ਰਹੇ ਸੀ ਸ਼ਾਰਟਕੱਟ। ਅਤੇ ਤੁਸੀਂ ਦੇਖ ਸਕਦੇ ਆ ਪਿੰਡ ਤੋਂ ਅਸੀਂ ਕਾਫੀ ਬਾਹਰ ਆ ਚੁੱਕੇ ਸੀਗੇ। ਅਤੇ ਉਸ ਤੋਂ ਬਾਅਦ ਅਸੀਂ ਸਾਰੀ ਫੈਮਿਲੀ, ਸਾਰੀ ਨਹੀਂ ਕਹਿ ਸਕਦੀ ਕਿ ਬਸ ਮੰਮੀ ਡੈਡੀ ਸੀ ਅਤੇ ਮੈਂ ਹੀ ਸੀਗੀ। ਅਤੇ ਉਸ ਤੋਂ ਬਾਅਦ ਦੇਖ ਸਕਦੇ ਹਾਂ ਤੁਸੀਂ, ਮੱਥਾ ਟਿਕਵਾਉਣ ਲਈ ਅਸੀਂ ਜਾ ਰਹੇ ਸੀ ਜੀ ਗੱਡੀ। ਹਾਂਜੀ, ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ, ਪਿੰਡ ਤੋਂ ਅਸੀਂ ਕਾਫੀ ਦੂਰ ਆ ਚੁੱਕੇ ਸੀਗੇ ਅਤੇ ਬਾਕੀ ਆਪਣੇ ਪਿੰਡ ਤੋਂ ਕਾਫੀ ਦੂਰ ਸੀ ਗੁਰਦੁਆਰਾ ਜਿੱਥੇ ਅਸੀਂ ਜਾਣਾ ਸੀਗਾ। ਅਤੇ ਉਸ ਤੋਂ ਬਾਅਦ ਅਸੀਂ ਮੇਨ ਸੜਕ 'ਤੇ ਆ ਚੁੱਕੇ ਸੀ, ਅਸੀਂ ਜਾ ਰਹੇ ਸੀ, ਬਸ ਹੁਣ ਨੇੜੇ ਹੀ ਬਸ ਪਹੁੰਚ ਗਏ ਹਾਂ। ਸੋ ਤੁਸੀਂ ਇੱਥੋਂ ਦਾ ਮਾਹੌਲ ਦੇਖ ਸਕਦੇ ਹੋ। ਅੱਜ ਹੈਗੀ ਸੀ ਮੱਸਿਆ ਅਤੇ ਮੱਸਿਆ 'ਤੇ ਅਸੀਂ ਆਏ ਸੀ। ਚਲੋ ਗੱਡੀ ਨੂੰ ਵੀ ਮੱਥਾ ਟਿਕਵਾਇਆ ਅਤੇ ਨਾਲੇ ਸਭ ਤੋਂ ਪਹਿਲਾਂ ਅਸੀਂ ਮੱਥਾ ਟੇਕਿਆ। ਗੱਡੀ ਨੂੰ ਇੱਥੇ ਆਪਣਾ ਛਾਵੇਂ ਖਿਲਾਰ ਦੇਵਾਂਗੇ ਅਤੇ ਇੱਥੇ ਛਾਂ ਰਹੂਗੀ, ਧੁੱਪੇ ਅਸੀਂ ਨਹੀਂ ਡੱਕਿਆ ਹੈਗਾ ਗਾ। ਅਤੇ ਉਸ ਤੋਂ ਬਾਅਦ ਅਸੀਂ ਜਾਣਾ ਸੀ ਜੀ ਮੱਥਾ ਟੇਕਣ ਦੇ ਲਈ, ਤੁਸੀਂ ਦੇਖ ਸਕਦੇ ਆ।
ਹਾਂਜੀ, ਉਸ ਤੋਂ ਬਾਅਦ ਅਸੀਂ ਗੱਡੀ ਨੂੰ ਇੱਥੇ ਡੱਕ ਕੇ ਮੱਥਾ ਟੇਕ ਚੁੱਕੇ ਸੀਗੇ ਅਤੇ ਬਾਕੀ ਮੈਂ ਅੰਦਰ ਵੀਡੀਓ ਨਹੀਂ ਬਣਾਈਗੀ। ਉੱਥੇ ਮਤਲਬ ਕਿ ਅੰਦਰ ਅਲਾਊਡ ਨਹੀਂ ਹੈਗਾ ਵੀਡੀਓ ਬਣਾਉਣਾ, ਤਾਂ ਕਰਕੇ ਮੈਂ ਵੀਡੀਓ ਨਹੀਂ ਬਣਾਈਗੀ। ਚਲੋ ਮੇਨ ਅਸੀਂ ਗੱਡੀ ਲਈ ਆਏ ਸੀਗੇ, ਹੈ ਨਾ। ਚਲੋ ਮੱਥਾ ਟੇਕਣ ਤੋਂ ਬਾਅਦ ਅਸੀਂ ਇੱਧਰ ਲੰਗਰ ਹਾਲ 'ਚ ਆ ਚੁੱਕੇ ਸੀਗੇ ਅਤੇ ਇੱਥੇ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਲਈ ਦੇਖ ਸਕਦੇ ਹਾਂ, ਜਿਹਦੇ ਵਿੱਚ ਮੈਂ ਆਪਣਾ ਲੰਗਰ ਛਕੂੰਗੀ। ਕੌਲੀਆਂ ਫੜ ਚੁੱਕੀ ਸੀ, ਇੱਧਰ ਆਪਾਂ ਲੰਗਰ ਛਕਾਂਗੇ। ਸਾਰੇ ਜਣੇ ਬੈਠ ਚੁੱਕੇ ਸੀ। ਸਾਰਿਆਂ ਦੇ ਵਿੱਚ ਚੌਲ ਬਹੁਤ ਜ਼ਿਆਦਾ ਮਤਲਬ ਬਹੁਤ ਵਧੀਆ ਸੀਗੇ ਅਤੇ ਮਿੱਠੇ ਮਿੱਠੇ ਸੀਗੇ। ਉਸ ਤੋਂ ਬਾਅਦ ਹਾਂਜੀ, ਖਾਣ ਤੋਂ ਬਾਅਦ ਅਸੀਂ ਲੰਗਰ ਛਕਣ ਤੋਂ ਬਾਅਦ ਭਾਂਡੇ ਸਾਫ਼ ਮਤਲਬ ਕਿ ਸਾਫ਼ ਕੀਤੇ, ਅਸੀਂ ਸੇਵਾ ਕੀਤੀ ਸੀਗੀ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਂ ਵੀ ਸੇਵਾ ਕਰਵਾਉਂਗੀ। ਡੈਡੀ ਇੱਧਰ ਵਾਈਪਰ ਲਗਾ ਰਹੇ ਸੀਗੇ। ਇੱਥੇ ਜਦੋਂ ਸਾਡੇ ਕੋਲ ਟਾਈਮ ਹੁੰਦਾ ਨਾ, ਅਸੀਂ ਜ਼ਰੂਰ ਸੇਵਾ ਕਰਦੇ ਹੁੰਦੇ ਹਾਂ ਸਾਰੇ ਜਾਣੇ। ਅਤੇ ਇਹ ਡੈਡੀ ਹੁਣੀ ਤਾਂ ਕਾਫੀ ਟਾਈਮ ਕਰ ਦਿੰਦੇ ਹੁੰਦੇ, ਤਕਰੀਬਨ ਆਉਂਦੇ ਹੀ ਰਹਿੰਦੇ ਹੁੰਦੇ ਨੇ। ਅਤੇ ਬਟ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਡੈਡੀ ਅੱਜ ਮੈਂ ਵੀ ਕਰੂੰਗੀ। ਸੋ ਨਾਲ ਮੇਰੇ ਬਾਬਾ ਜੀ ਹੁਣੀ ਲੱਗੇ ਹੋਏ ਸੀਗੇ, ਚਲੋ ਲੰਗਰ ਹਾਲ ਵਾਲੇ ਜਿਨ੍ਹਾਂ ਦੀ ਸੇਵਾ ਹੁੰਦੀ ਆ, ਹੈ ਨਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਇੱਧਰ ਮੈਂ ਲੱਸੀ ਬਹੁਤ, ਸੱਚ ਨਾ ਮੈਂ ਇੱਕ ਗੱਲ ਕਹਿਣੀ ਸੀ, ਇਹ ਗੁਰਦੁਆਰੇ ਜਦੋਂ ਅਸੀਂ ਆਉਂਦੇ ਹਾਂ ਨਾ, ਮਤਲਬ ਕਿ ਇੱਥੋਂ ਦੀ ਲੱਸੀ ਬਹੁਤ ਜ਼ਿਆਦਾ ਮੈਨੂੰ ਬਹੁਤ ਵਧੀਆ ਲੱਗਦੀ ਹੈ। ਅਤੇ ਜਦੋਂ ਡੈਡੀ ਹੁਣੀ ਕਈ ਵਾਰੀ ਆਉਂਦੇ ਹੁੰਦੇ ਆ ਤਾਂ ਡੈਡੀ ਵੀ ਮਤਲਬ ਕਿ ਲੱਸੀ ਇੱਥੋਂ ਮੇਰੇ ਲਈ ਸਪੈਸ਼ਲ ਬੋਤਲ 'ਚ ਲੈ ਕੇ ਆਉਂਦੇ ਹੁੰਦੇ ਆ। ਬਹੁਤ ਵਧੀਆ ਲੰਗਰ ਹਾਲ 'ਚ ਹੈ ਨਾ ਲੱਸੀ ਬਹੁਤ ਯੰਮੀ ਯੰਮੀ ਸੰਘਣੀ ਮਿਲਦੀ ਆ ਇੱਥੋਂ। ਤਾਂ ਦੇਖ ਸਕਦੇ ਹਾਂ ਉਸ ਤੋਂ ਬਾਅਦ ਇੱਧਰ ਡੈਡੀ ਵੀ ਸੇਵਾ ਕਰ ਰਹੇ ਸੀ, ਲੱਗੇ ਹੋਏ ਸੀਗੇ। ਅਤੇ ਅਸੀਂ ਬਾਹਰ ਵੀ ਮੱਥਾ ਟੇਕ ਲਿਆ ਸੀਗਾ। ਸੋ ਐਵਰੀਵਨ, ਅੱਜ ਦੀ ਮੇਰੀ ਛੋਟੀ ਜਿਹੀ ਵੀਡੀਓ ਵਿੱਚ ਇੰਨਾ ਹੀ ਸੀਗਾ। ਅਤੇ ਉਸ ਤੋਂ ਬਾਅਦ ਮੈਂ ਵਾਪਸੀ 'ਤੇ ਜਾ ਰਹੀ ਸੀ ਗੁਰਦੁਆਰਾ, ਤੁਸੀਂ ਦੇਖ ਸਕਦੇ ਹੋ। ਅੱਧੂ ਪਹਿਲਾਂ ਵੀ ਮੈਂ ਆਪਣਾ ਇਹ ਗੁਰਦੁਆਰੇ ਅਸੀਂ ਆਏ ਹੋਏ ਹਾਂ, ਮਤਲਬ ਕਿ ਫੁੱਲੀ ਵੀਡੀਓ ਵੀ ਬਣਾਈ ਹੋਈ ਹੈ, ਬਟ ਇਸ ਵਾਰੀ ਮੈਂ ਵੀਡੀਓ ਨਹੀਂ ਬਣਾਈ ਹੈਗੀ, ਅੰਦਰੋਂ ਵਲੋਗ ਨਹੀਂ ਬਣਾਇਆ ਹੈਗਾ। ਉਸ ਤੋਂ ਬਾਅਦ ਅਸੀਂ ਬਾਹਰ ਆ ਚੁੱਕੇ ਸੀ। ਮੱਸਿਆ ਦਾ ਅੱਜ ਵਿਊ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਸੀ ਅਤੇ ਇੱਥੇ ਜਾਣ ਪਛਾਣ ਵਾਲੇ ਵੀ ਬਹੁਤ ਸੀ, ਬਹੁਤ ਵਧੀਆ ਬੁਲਾਇਆ ਵੀ ਸੀਗਾ, ਹੈ ਨਾ। ਤਾਂ ਉਸ ਤੋਂ ਬਾਅਦ ਅਸੀਂ ਦੇਖ ਸਕਦੇ ਹਾਂ ਮੈਂ ਗੱਡੀ ਵਿੱਚ ਬੈਠ ਗਈ ਕਿਉਂਕਿ ਨਾ ਬਹੁਤ ਗਰਮ ਸੀਗੀ ਸੜਕ 'ਤੇ ਨੀਚੇ। ਇੱਥੇ ਅਸੀਂ ਪਾਣੀ ਪੀਤਾ, ਪਾਣੀ ਸੀ ਸਕੈਸ਼ ਮਿੱਠੀ ਮਿੱਠਾ ਪਾਣੀ ਸੀਗਾ। ਸਭ ਤੋਂ ਪਹਿਲਾਂ ਤਾਂ ਅਸੀਂ ਪਾਣੀ ਪੀਤਾ। ਪਾਣੀ ਪੀਣ ਤੋਂ ਬਾਅਦ ਅਸੀਂ ਮਤਲਬ ਜਾਣ ਲਈ ਹੋ ਗਏ ਸੀ ਰੈਡੀ ਘਰ। ਸੋ ਉਸ ਤੋਂ ਬਾਅਦ ਅਸੀਂ ਪਾਣੀ ਪੀਣ ਤੋਂ ਬਾਅਦ ਜਾਵਾਂਗੇ ਜੀ ਘਰ। ਅਤੇ ਬਹੁਤ ਵਧੀਆ ਅਤੇ ਬਹੁਤ ਸਕੂਨ ਮਿਲਿਆ ਇੱਥੇ ਆਣ ਕੇ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹਾਂ ਅਸੀਂ ਘਰ ਲਈ ਨਿਕਲ ਚੁੱਕੇ ਸੀਗੇ ਅਤੇ ਬੋਬੀ ਬੋਲ ਰਿਹਾ ਸੀ ਕਿ ਤੂੰ ਵੇਟ ਕਰ ਲੈਣੀ ਸੀ ਸਾਡੀ, ਹੈ ਨਾ। ਮਤਲਬ ਬੋਬੀ ਸਾਨੂੰ ਬੋਲ ਰਿਹਾ ਸੀਗਾ ਕਿਉਂਕਿ ਡੈਡੀ ਨੂੰ ਕੰਮ ਵੀ ਸੀ, ਡੈਡੀ ਨੇ ਜਾਣਾ ਵੀ ਸੀਗਾ, ਸਾਡੇ ਕੋਲ ਉਹਨਾਂ ਕੋਲ ਟਾਈਮ ਸੀਗਾ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹਾਂ ਅਸੀਂ ਜਾ ਰਹੇ ਸੀ ਜੀ ਘਰ।
ਤੇ ਬਾਕੀ ਅਗਲੇ ਦਿਨ ਮੈਂ ਜਾਣਾ ਹੈ ਮੁਕਤਸਰ, ਉਸ ਟਾਈਮ ਫੁੱਲੀ ਵਲੌਗ ਮੈਂ ਸ਼ੋਅ ਕਰਾਉਂਗੀ। ਸੋ ਇੱਧਰ ਮੈਂ ਤੇ ਡੈਡੀ ਅਸੀਂ ਬੈਠੇ ਹੋਏ ਸੀ ਫਰੰਟ ਸਾਈਡ ਤੇ ਵਿਊ ਚੈੱਕ ਕਰ ਸਕਦੇ ਹੋ ਸਾਰਾ। ਸੋ ਹਾਂਜੀ ਐਵਰੀਵਨ, ਬਸ ਅਸੀਂ ਥੋੜ੍ਹੀ ਦੂਰ ਹੀ ਆ ਗਏ ਸੀ, ਪਿੰਡ ਅਸੀਂ ਪਹੁੰਚਣ ਹੀ ਵਾਲੇ ਸੀਗੇ। ਤੇ ਤੁਸੀਂ ਦੇਖ ਸਕਦੇ ਹੋ ਇੱਧਰ ਅਸੀਂ ਕਰਨ ਲੱਗ ਪਏ ਸੀ ਜੀ ਗੱਲਾਂ ਬਾਤਾਂ। ਸੀਟ ਬੈਲਟ ਮੈਂ ਲਗਾ ਰਹੀ ਸੀ ਆਪਣੇ, ਮੈਂ ਸੀਟ ਬੈਲਟ ਤੋਂ ਬਿਨਾਂ ਨਹੀਂ ਬੈਠ ਸਕਦੀ ਫਰੰਟ ਸਾਈਡ, ਤਾਂ ਕਰਕੇ ਡੈਡੀ ਨੇ ਤੇ ਮੇਰੇ ਸਾਡੇ ਸਹੀ ਸੀਟ ਬੈਲਟ ਲੱਗੀ ਹੋਈ ਸੀਗੀ।
ਉਹ ਜਿਵੇਂ ਸ਼ੈਲਰ ਤੇ ਉਹ ਉੱਥੇ ਨਾ ਪੱਖੇ ਜਿਹੇ ਚੱਲਦੇ ਰਹਿੰਦੇ ਉੱਤੇ।
ਦਿਖਣ ਲੱਗੀ ਨਾ।
ਮੈਨੂੰ ਐਦਾਂ ਲੱਗਦਾ ਵੀ ਮੇਰੇ ਸੀਟ ਬੈਲਟ ਲੱਗੀ ਹੋਈ ਹੈ। ਉਹ ਜਿਹੜੀ ਚੀਜ਼ ਆਪਾਂ ਪਾਈ ਰੱਖੀ ਹੁਣ ਆਪਾਂ ਨੂੰ ਅੱਜ 4-5 ਦਿਨ ਹੋ ਗਏ ਗੱਡੀ ਤੇ ਘੁੰਮਦਿਆਂ ਨੂੰ, ਤੇ ਐਂ ਜਿਹਾ ਲੱਗਦਾ ਵੀ ਸੀਟ ਬੈਲਟ ਲੱਗੀ ਹੁੰਦੀ ਹੈ। ਹਾਂ ਹਾਂ, ਗਰਮੀ ਕਿੰਨੀ।
ਮੈਂ ਆਖਿਆ ਆਖਣ ਗਿਆ, ਆਖ ਕੇ ਤੇ ਆਇਆ ਹੀ ਨਹੀਂ। ਮੈਂ ਤਾਂ ਆਹ ਹੁਣ ਇਹਦੇ ਪਿੱਛੇ ਭਕਾਈ ਅਜੇ ਤਾਂ ਮੈਂ ਅੱਧਾ ਘੰਟਾ ਸੇਵਾ ਪੂਰੀ ਕਰਨਾ ਹੁੰਦਾ, ਐਵੇਂ ਨਹੀਂ ਆਪਣੇ ਕੋਲ ਸਪੈਸ਼ਲ ਖੀਰ ਆਈ।
ਓ ਹੇ ਐਵਰੀਵਨ, ਅਸੀਂ ਆ ਚੁੱਕੇ ਸੀ ਘਰ ਤੇ ਬੋਬੀ ਬੈਠਾ ਹੋਇਆ ਸੀ। ਸਾਰੇ ਘਰ ਦੀਆਂ ਲੋਕ ਚਾਬੀਆਂ ਸਾਡੇ ਕੋਲ ਸੀਗੀਆਂ ਹਨਾ, ਤਾਂ ਇੱਧਰ ਦੇਖ ਸਕਦੇ ਹੋ ਤੁਸੀਂ ਬੈਠਾ ਹੋਇਆ ਸੀ। ਹੁਣ ਉਦੋਂ ਇਹਨੂੰ ਅਸੀਂ ਕਿਹਾ ਸੀ ਵੀ ਤੂੰ ਘਰੇ ਆ ਜਾਂਦਾ, ਆਪਦੇ ਫਰੈਂਡਾਂ ਨਾਲ ਨਾ ਜਾਂਦਾ, ਉਦੋਂ ਤਾਂ ਇਹ ਗਿਆ ਚੱਲਿਆ ਸੀਗਾ, ਗਲਤੀ ਹੁਣ ਇਹਦੀ ਹੈ। ਤੇ ਉਸ ਤੋਂ ਬਾਅਦ ਅਸੀਂ ਘਰ ਆ ਚੁੱਕੇ ਸੀ, ਤੁਸੀਂ ਦੇਖ ਸਕਦੇ ਹੋ ਗੱਡੀ ਦੀ ਕਰਾਈ ਐਂਟਰੀ ਘਰ ਦੇ ਵਿੱਚ। ਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਤੇ ਮਿਲਦੇ ਹਾਂ ਤੁਹਾਨੂੰ ਅਗਲੇ ਨੈਕਸਟ ਘੈਂਟ ਜੇ ਸੋਹਣੇ ਜਿਹੇ ਵਲੌਗ ਦੇ ਵਿੱਚ। ਤੇ ਜੇਕਰ ਮੇਰਾ ਵਲੌਗ ਵਧੀਆ ਲੱਗਾ ਹੋਵੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ।